ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਭਾਈ ਬਿਧੀ ਚੰਦ ਭਾਗ ਦੂਜਾ। ਭਾਈ ਬਿਧੀ ਚੰਦ ਨੇ ਘਾਹੀ ਬੰਨ੍ਹਣਾ। ਜਿਉਣ ਸਿੱਖ ਪਾਸੋਂ ਸੁਣ ਕੇ ਬਿਧੀ ਚੰਦ ਨੇ ਕਿਹਾ, ਤੂੰ ਮੈਨੂੰ ਇੱਕ ਘਾਹ ਖੋਤਰਨ ਵਾਸਤੇ ਰੰਬਾ ਲੈ ਦੇ ਅਤੇ ਅਰਦਾਸ ਕਰ ਦੇ ਕਿ ਮੇਰਾ ਮਨੋਰਥ ਪੂਰਾ ਹੋਵੇ। ਜਿਉਣ ਨੇ ਕਿਹਾ, ਬਹੁਤ ਚੰਗਾ। ਦੂਜੇ ਦਿਨ ਜਿਉਣ ਨੇ ਇੱਕ ਚੰਗਾ ਲੋਹੇ ਦਾ ਰੰਬਾ ਬਿਧੀ ਚੰਦ ਨੂੰ ਦੇ ਦਿੱਤਾ ਅਤੇ ਭਾਈ ਬਿਧੀ ਚੰਦ ਨੇ ਘਾਹ ਬੰਨ੍ਹਣ ਵਾਸਤੇ ਇੱਕ ਤੱਪੜੀ ਵੀ ਲੈ ਲਈ ਅਤੇ ਸਤਿਨਾਮ ਆਖ ਕੇ ਰਾਵੀ ਦੇ ਕਿਨਾਰੇ ਚਲਿਆ ਗਿਆ। ਉੱਥੇ ਪਹਿਲਾਂ ਇਸ਼ਨਾਨ ਕੀਤਾ, ਫਿਰ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸਾ ਕੀਤਾ। ਉਪਰੰਤ ਦਰਿਆ ਦੇ ਲਾਗਿਓਂ ਨਰਮ ਨਰਮ ਘਾਹ ਰੰਬੇ ਨਾਲ ਖੋਤ ਕੇ ਤੱਪੜੀ ਦੀ ਪੰਡ ਬੰਨ੍ਹ ਕੇ ਸਿਰ ਤੇ ਚੁੱਕ ਕੇ ਕਿਲ੍ਹੇ ਦੇ ਦਰਵਾਜ਼ੇ ਅੱਗੇ ਆਣ ਬੈਠਾ। ਸੌਂਦੇ ਖਾਂ ਦਰੋਗਾ ਜਦ ਕਿਲ੍ਹੇ ਤੋਂ ਬਾਹਰ ਆਇਆ ਤਾਂ ਉਸ ਨੇ ਬੜਾ ਸੁੰਦਰ ਨਰਮ ਤੇ ਹਰਿਆ ਘਾਹ ਵੇਖ ਕੇ ਬਿਧੀ ਚੰਦ ਤੋਂ ਉਸ ਦਾ ਮੁੱਲ ਪੁੱਛਿਆ। ਬਿਧੀ ਚੰਦ ਨੇ 1 ਰੁਪਈਆ ਮੁੱਲ ਕੀਤਾ। ਸੌਂਦੇ ਖਾਂ ਬਿਧੀ ਚੰਦ ਨੂੰ ਘਾਹ ਦੀ ਪੰਡ ਚੁਕਾ ਕੇ ਅੰਦਰ ਲੈ ਗਿਆ। ਬਿਧੀ ਚੰਦ ਨੇ ਪਹਿਲਾਂ ਘੋੜਿਆਂ ਦੇ ਪੈਰਾਂ ਤੇ ਨਮਸਕਾਰ ਕੀਤੀ ਅਤੇ ਫਿਰ ਕਿਹਾ ਕਿ ਸੱਚੇ ਪਾਤਸ਼ਾਹ ਦੇ ਘੋੜਿਓ, ਇਹ ਘਾਹ ਖਾਓ, ਮੈਂ ਤੁਹਾਡੇ ਵਾਸਤੇ ਲਿਆਂਦਾ ਹੈ। ਇਹ ਗੱਲ ਸੁਣ ਕੇ ਦਰੋਗਾ ਬੜਾ ਖੁਸ਼ ਹੋਇਆ ਕਿ ਪਾਤਸ਼ਾਹ ਦੇ ਘੋੜਿਆਂ ਦਾ ਕਿਤਨਾ ਸਤਿਕਾਰ ਕੀਤਾ ਹੈ। ਇਹ ਘਾਹੀ ਬਹੁਤ ਚੰਗਾ ਨੇਕ ਦਿਲ ਹੈ। ਘਾਹ ਵੀ ਇਸਨੇ ਬਹੁਤ ਪ੍ਰੇਮ ਨਾਲ ਬਣਾ ਸਵਾਰ ਕੇ ਲਿਆਂਦਾ ਹੈ। ਇਹ ਰੋਜ਼ ਹੀ ਇਹਨਾਂ ਘੋੜਿਆਂ ਵਾਸਤੇ ਘਾਹ ਲੈ ਆਇਆ ਕਰੇ ਤਾਂ ਚੰਗਾ ਹੈ। ਇਹ ਵਿਚਾਰ ਕਰਕੇ ਦਰੋਗੇ ਨੇ ਕਿਹਾ, ਘਾਹੀ, ਤੂੰ ਰੋਜ਼ ਹੀ ਇੱਕ ਪੰਡ ਪਾਤਸ਼ਾਹ ਦੇ ਇਹਨਾਂ ਘੋੜਿਆਂ ਵਾਸਤੇ ਲੈ ਆਇਆ ਕਰ। ਬਿਧੀ ਚੰਦ ਰੋਜ਼ ਹੀ ਘਾਹ ਦੀ ਇੱਕ ਪੰਡ ਲੈ ਜਾਵੇ ਅਤੇ ਘੋੜਿਆਂ ਨੂੰ ਪਿਆਰ ਨਾਲ ਥਾਪੜੇ ਦੇ ਕੇ ਬਾਹਰ ਆ ਜਾਵੇ। ਬਾਹਰ ਆਣ ਕੇ ਘਾਹ ਦਾ ਵੱਟਿਆ ਹੋਇਆ ਰੁਪਈਆ ਗਰੀਬਾਂ ਲੋੜਵੰਦਾਂ ਨੂੰ ਵੰਡ ਦੇਵੇ ਅਤੇ ਆਪ ਭਾਈ ਜਿਉਣ ਦੇ ਘਰ ਆਣ ਕੇ ਰੋਟੀ ਖਾਵੇ, ਵਿਸਰਾਮ ਕਰੇ। ਇਸ ਤਰ੍ਹਾਂ ਹੀ ਜਦ 5-7 ਦਿਨ ਬੀਤ ਗਏ ਤਾਂ ਇੱਕ ਦਿਨ ਸੌਂਦੇ ਖਾਂ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਬਿਧੀ ਚੰਦ ਨੇ ਕਿਹਾ ਕਿ ਮੇਰਾ ਨਾਮ ਕਸ਼ੋਰਾ ਹੈ।
ਸੌਂਦੇ ਖਾਂ ਨੇ ਕਿਹਾ, ਤੂੰ ਰੋਜ਼ ਦੇ ਪੈਸੇ ਲੈਣ ਨਾਲੋਂ ਮਹੀਨੇ ਦੀ ਤਨਖਾਹ ਲੈ ਲਿਆ ਕਰ ਅਤੇ ਇੱਥੇ ਘੋੜਿਆਂ ਦੇ ਪਾਸ ਹੀ ਰਿਹਾ ਕਰ। ਭਾਈ ਬਿਧੀ ਚੰਦ ਨੇ ਕਿਹਾ, ਆਪ ਜੀ ਦਾ ਵਿਚਾਰ ਠੀਕ ਹੈ। ਇਸ ਮੇਰੇ ਪ੍ਰੇਮ ਨਾਲ ਖੋਤਰੇ ਹੋਏ ਘਾਹ ਦੀ ਹੋਰ ਕਿਸੇ ਆਮ ਖਾਸ ਨੂੰ ਸ਼ਨਾਸ ਨਹੀਂ ਹੈ। ਇਸ ਵਾਸਤੇ ਉਹ ਇਤਨੇ ਪੈਸੇ ਵੀ ਨਹੀਂ ਖਰਚਦੇ। ਤੁਹਾਨੂੰ ਇਸ ਦੀ ਸ਼ਨਾਸ ਹੈ, ਤੁਸੀਂ ਚੰਗੀ ਚੀਜ਼ ਦੇ ਕਦਰਦਾਨ ਵੀ ਹੋ। ਫਿਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੇਰਾ ਲਿਆਂਦਾ ਹੋਇਆ ਘਾਹ ਮੇਰੇ ਪਾਤਸ਼ਾਹ ਦੇ ਘੋੜੇ ਖਾਂਦੇ ਹਨ। ਇੱਥੇ ਰਹਿਣ ਕਰਕੇ ਮੈਂ ਘੋੜਿਆਂ ਦੀ ਮਾਲਸ਼ ਤੇ ਸਫਾਈ ਦੀ ਸੇਵਾ ਵੀ ਕਰਾਂਗਾ। ਫਿਰ ਮੇਰਾ ਕੰਮ ਵੇਖ ਕੇ ਮੈਨੂੰ ਤਨਖਾਹ ਤੁਸੀਂ ਆਪ ਹੀ ਖੁਸ਼ ਹੋ ਕੇ ਜੋ ਮਰਜ਼ੀ ਹੋਵੇ ਦੇ ਦੇਣੀ। ਬਿਧੀ ਚੰਦ ਦੀਆਂ ਗੱਲਾਂ ਤੇ ਪ੍ਰਸੰਨ ਹੋ ਕੇ ਸੌਂਦੇ ਖਾਂ ਨੇ ਉਸ ਨੂੰ ਨੌਕਰ ਰੱਖ ਲਿਆ ਅਤੇ ਰਹਿਣ ਵਾਸਤੇ ਘੋੜਿਆਂ ਦੇ ਤਬੇਲੇ ਦੇ ਪਾਸ ਹੀ ਉਸ ਨੂੰ ਜਗ੍ਹਾ ਵੀ ਦੇ ਦਿੱਤੀ। ਜਦ ਇਸ ਤਰ੍ਹਾਂ ਇੱਥੇ ਕਿਲ੍ਹੇ ਅੰਦਰ ਹੀ ਰਹਿਣ ਕਰਕੇ ਭਾਈ ਬਿਧੀ ਚੰਦ ਨੂੰ ਕੁਝ ਚੰਗੀ ਵਾਕਫੀਅਤ ਹੋ ਗਈ, ਤਾਂ ਬਿਧੀ ਚੰਦ ਅੱਧੀ ਕੁ ਰਾਤ ਦੇ ਸਮੇਂ ਰੋਜ਼ ਹੀ ਇੱਕ ਭਾਰਾ ਜਿਹਾ ਪੱਥਰ ਚੁੱਕ ਕੇ ਦਰਿਆ ਰਾਵੀ ਵਿੱਚ, ਜੋ ਉਸ ਸਮੇਂ ਕਿਲ੍ਹੇ ਦੀ ਕੰਧ ਦੇ ਨਾਲ ਹੀ ਵਗਦਾ ਸੀ, ਸੁੱਟ ਦਿਆ ਕਰੇ, ਜਿਸ ਨਾਲ ਬਹੁਤ ਖੜਾਕ ਹੋਇਆ ਕਰਦਾ ਸੀ ਅਤੇ ਪਹਿਰੇਦਾਰਾਂ ਨੂੰ ਇਸ ਦਾ ਕੋਈ ਵੀ ਪਤਾ ਨਹੀਂ ਸੀ ਲੱਗਦਾ। ਜਦ 5-7 ਦਿਨ ਇਸ ਤਰ੍ਹਾਂ ਹੀ ਪਾਣੀ ਵਿੱਚ ਕਿਸੇ ਭਾਰੀ ਚੀਜ਼ ਦੇ ਡਿੱਗਣ ਦਾ ਖੜਾਕ ਸੁਣ ਕੇ ਅਤੇ ਦੇਖਭਾਲ ਕਰਕੇ ਕਿਲ੍ਹੇ ਦੇ ਰਾਖਿਆਂ ਨੇ ਸਮਝ ਲਿਆ ਕਿ ਇਹ ਕੋਈ ਸਧਾਰਨ ਹੀ ਮੱਛ ਕੱਛ ਦੇ ਪਾਣੀ ਉਛਾਲਣ ਕਰਕੇ ਖੜਾਕ ਹੁੰਦਾ ਹੈ, ਖਤਰੇ ਵਾਲੀ ਗੱਲ ਕੋਈ ਨਹੀਂ ਹੈ। ਬਾਕੀ ਹਿੱਸਾ ਤੀਜੇ ਭਾਗ ਵਿੱਚ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।